ਲੁਧਿਆਣਾ DC ਦਫਤਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਤੋਂ ਬਾਅਦ ਕਿਤੇ ਨਾ ਕਿਤੇ ਜਿਹੜੀ ਹਲਚਲ ਹੈ ਇਸ ਜਗ੍ਹਾ ਦੇ ਉੱਪਰ ਹੋ ਗਈ। ਤੇ ਤੁਹਾਨੂੰ ਦੱਸ ਦਈਏ, ਜਦੋਂ ਇਸ ਸੰਬੰਧੀ ਜਿਹੜੀ ਡੀਸੀ ਸਾਹਿਬ ਨਾਲ ਗੱਲਬਾਤ ਕੀਤੀ, ਡੀਸੀ ਸਾਹਿਬ ਦਾ ਇਹ ਕਹਿਣਾ ਸੀਗਾ ਕਿ ਜਿਹੜੀ ਈਮੇਲ ਆਂਦੀ ਹੈ, ਇੱਕ ਈਮੇਲ ਆਂਦੀ ਹੈ ਤੇ RDX ਜਿਹੜਾ ਵਰਡ ਜਿਹੜਾ ਉਹ ਯੂਜ਼ ਕੀਤਾ ਜਾਂਦਾ। ਸੋ ਬਿਲਕੁਲ ਜਿਹੜੀ RDX ਜਿਹੜਾ ਡੀਸੀ ਦਫ਼ਤਰ ਵਿੱਚ ਰੱਖਿਆ ਗਿਆ। ਸੋ ਇਸ ਤੋਂ ਬਾਅਦ ਜਿਹੜੀਆਂ ਡੌਗ ਸਕੁਆਡ ਦੀਆਂ ਜਿਹੜੀ ਟੀਮਾਂ ਆਉਂਦੀਆਂ, ਹੋਰ ਵੀ ਜਿਹੜੇ ਆਲਾ ਅਧਿਕਾਰੀ ਇਸ ਜਗ੍ਹਾ ਦੇ ਉੱਪਰ ਪਹੁੰਚਦੇ, ਜਿਹੜੀ ਜਿਹੜੀ ਜਾਂਚ ਬਿਲਡਿੰਗ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾਂਦੀ ਹੈ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਕਿਤੇ ਨਾ ਕਿਤੇ ਜਿਹੜੀ ਅਫਸਰਾਂ ਦੇ ਵਿੱਚ ਇਹ ਮੇਲ ਆਉਣ ਤੋਂ ਜਿਹੜੀ ਹਲਚਲ ਹੈ ਉਹ ਮੱਚ ਜਾਂਦੀ। ਸੋ ਬਿਲਕੁਲ ਹੁਣ ਡੀਸੀ ਸਾਹਿਬ ਦਾ ਇਹ ਕਹਿਣਾ ਕਿ ਜਿਹੜੀ ਈਮੇਲ ਦੀ ਜਾਂਚ ਉਹ ਕੀਤੀ ਜਾ ਰਹੀ। ਸੋ ਬਿਲਕੁਲ ਈਮੇਲ ਦੀ ਜਾਂਚ ਤੋਂ ਬਾਅਦ ਜਿਹੜੀ ਪੁਸ਼ਟੀ ਹੋਏਗੀ ਜਿਹੜੀ ਈਮੇਲ ਕਿਸ ਨੇ ਭੇਜੀ ਸੀ ਤੇ ਕੌਣ ਜਿਹੜਾ ਸ਼ਰਾਰਤੀ ਅਨਸਰ ਸੀ ਜਿਸ ਨੇ ਡੀਸੀ ਸਾਹਿਬ ਦੀ ਜਿਹੜੀ ਮੇਲ ਕੀਤੀ ਤੇ ਜਿਹੜੀ ਆਰਡੀਐਕਸ ਜਿਹੜਾ ਵਰਡ ਯੂਜ਼ ਕੀਤਾ। ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜੀ ਜਾਂਚ ਹੈ ਉਹ ਲਗਾਤਾਰ ਜਾਰੀ ਤੇ ਆਮ ਲੋਕਾਂ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਜਿਹੜਾ ਦਹਿਸ਼ਤ ਦਾ ਮਾਹੌਲ ਹੈ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ, ਜੇ ਗੱਲ ਕਰੀਏ ਤਾਂ ਇਸ ਜਗ੍ਹਾ ਤੋਂ ਉੱਪਰ ਜਿਹੜੀ ਡੌਗ ਸਕੁਆਡ ਦੀਆਂ ਟੀਮਾਂ ਨੇ ਜਿਹੜੀਆਂ ਪਹੁੰਚ ਚੁੱਕੀਆਂ ਨੇ ਤੇ ਲਗਾਤਾਰ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਅਗਰ ਕੋਈ ਵੀ ਜਿਹੜਾ ਇਸ ਜਗ੍ਹਾ ਤੋਂ ਉੱਪਰ ਵਿਅਕਤੀ ਆਂਦਾ ਤਾਂ ਬਿਲਕੁਲ ਜਿਹੜੀ ਉਸ ਦੀ ਤਲਾਸ਼ੀ ਲੈ ਕੇ ਜਾਂਚ ਕਰਕੇ ਜਿਹੜਾ ਅੰਦਰ ਆ ਉਹ ਭੇਜਿਆ ਜਾਂਦਾ। ਸੋ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ, ਸੋ ਬਿਲਕੁਲ ਡੀਸੀ ਸਾਹਿਬ ਦਾ ਇਹੀ ਕਹਿਣਾ ਕਿ ਜਿਹੜੀ RDX ਜਿਹੜਾ ਵਰਡ ਯੂਜ਼ ਕੀਤਾ ਗਿਆ ਤੇ ਰੱਖਣ ਦੀ ਜਿਹੜੀ ਗੱਲ ਕੀਤੀ ਗਈ। ਸੋ ਬਿਲਕੁਲ ਜਿਹੜੀ ਜਾਂਚ ਲਗਾਤਾਰ ਜਾਰੀ, ਜਾਂਚ ਤੋਂ ਬਾਅਦ ਜਿਹੜੀ ਇਸ ਚੀਜ਼ ਦੀ ਜਿਹੜੀ ਪੁਸ਼ਟੀ ਆ ਉਹ ਕੀਤੀ ਜਾਵੇ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।
ਅ, ਸਾਡੇ ਕੋਲ ਇੱਕ ਈਮੇਲ ਆਇਆ ਸੀ ਜਿਹੜਾ ਸਵੇਰੇ ਅਸੀਂ ਚੈੱਕ ਕੀਤਾ, ਤੋ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀਗੇ ਕਿ ਅ, ਕੋਈ ਪਲਾਂਟ ਹੋਏਗਾ RDX ਵਗੈਰਾ, ਬਟ ਉਹ ਅਸੀਂ ਨਾਲ ਦੀ ਨਾਲ ਹੀ ਸੀਪੀ ਆਫਿਸ ਨੂੰ ਇਤਲਾਹ ਕਰਤੀ ਸੀ, ਪੁਲਿਸ ਨੂੰ, ਔਰ ਅ, ਉਹਨਾਂ ਦੀ ਟੀਮ ਮੇਰੇ ਖਿਆਲ ਚੈਕਿੰਗ ਵੀ ਕਰ ਰਹੀ ਹੈ ਔਰ ਉਹਨਾਂ ਸਾਈਬਰ ਪੁਲਿਸ ਨੂੰ ਵੀ ਅਸੀਂ ਇਤਲਾਹ ਕਰਤੀ ਹੈ, ਸਾਈਬਰ ਬ੍ਰਾਂਚ ਨੂੰ ਵੀ, ਤਾਂ ਕਿ ਜਿੱਥੋਂ ਵੀ ਇਹ ਮੇਲ ਆਇਆ ਹੈ, ਕੀ ਹੈ, ਇਹਨੂੰ ਵੀ ਟਰੇਸ ਕੀਤਾ ਜਾ ਸਕੇ।
ਸਰ, ਮੇਲ ਕਿਸ ਕਿਸ ਪਾਸੋਂ ਆਈ ਹੈ, ਕੀ ਕਿਸ ਨਾਮ ਤੋਂ ਆਈ ਹੈ ਔਰ ਉਹ 'ਚ ਕੀ ਲਿਖਿਆ ਗਿਆ ਹੈ ਸਰ?
ਸਰ, ਕਿੰਨੇ ਵਜੇ ਕਿੰਨੇ ਵਜੇ ਆਈ ਸੀ ਸਰ ਮੇਲ?
ਇਹ ਇੱਕ ਇਹ ਅ, ਇਹਦੀ ਤਫਤੀਸ਼ ਚੱਲ ਰਹੀ ਹੈ। ਇਹ ਅਸੀਂ ਪੁਲਿਸ ਨੂੰ ਭੇਜ ਚੁੱਕੇ ਹਾਂ। ਉਹ ਅ, ਕਮਿਸ਼ਨਰ ਸਾਹਿਬ ਨੂੰ ਅਸੀਂ ਸਾਰਾ ਦਾ ਸਾਰਾ ਜਿਹੜਾ ਵੀ ਮੇਲ ਦਾ ਫਾਰਮੈਟ ਸੀ ਜਾਂ ਜੋ ਵੀ ਸੀਗਾ, ਸਾਰਾ ਡਾਟਾ ਅਸੀਂ ਭੇਜਤਾ ਹੈ।
ਸਰ, ਕੋਈ ਆਤੰਕੀ ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ?
ਸਰ, ਕਿੰਨੇ ਵਜੇ ਆਈ ਹੈ ਸਰ ਮੇਲ? ਕਿੰਨੇ ਵਜੇ ਆਈ ਹੈ?
ਕੋਈ ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ ਮੇਲ ਦੇ ਵਿੱਚ?
ਉਹ ਅਸੀਂ ਸਾਰਾ ਇਨਫੋਰਮੇਸ਼ਨ ਜਿਹੜੀ ਹੈ ਉਹ ਪੁਲਿਸ ਨੂੰ ਪ੍ਰੋਵਾਈਡ ਕਰਾ ਦਿੱਤੀ
ਸਰ,
ਸਰ, ਇਹ ਮੇਲ ਕੱਲੀ
ਹੈ।
ਮੇਲ ਕਿੰਨੇ ਵਜੇ ਆਈ ਹੈ
ਲੁਧਿਆਣਾ
ਇਹ ਸਾਈਬਰ
ਸਰ?
ਕੱਲੀ ਸਰ ਲੁਧਿਆਣਾ ਕੱਲੀ ਲੁਧਿਆਣਾ ਸ਼ਹਿਰ ਦੀ ਮੇਲ ਹੈ ਕਿ ਹੋਰ ਵੀ ਸ਼ਹਿਰਾਂ ਨੂੰ ਕਿਤੇ ਹੈਗੀ ਕੋਈ ਇੱਦਾਂ ਦੀ ਕੋਈ
ਸਾਈਬਰ ਪੁਲਿਸ।
ਕਿਉਂਕਿ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਹੈ ਹਰਿਆਣੇ ਵਾਲਿਆਂ ਨੂੰ ਵੀ ਕੁਝ ਕਿਤੇ ਆਈ ਹੈ ਕੁਝ, ਉਹ ਮੇਲ
ਮੇਲ?
ਨਹੀਂ, ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਨਹੀਂ ਹੈ ਕਿ ਉਹਨਾਂ
ਇਕੱਠੀ ਹੈ।
ਸਰ, ਇਹ ਕਿੰਨੇ ਵਜੇ ਮੇਲ ਆਈ ਹੈ?
ਇਹ ਜਿਹੜੀ ਸਾਡੀ ਸਾਨੂੰ ਇਨਫੋਰਮੇਸ਼ਨ ਲੱਗੀ ਲਗਭਗ ਪੌਣੇ ਨੌ ਦੇ ਵਜੇ, ਪੌਣੇ ਨੌ ਦੇ ਕਰੀਬ।
ਅੱਜ ਸਰ, ਅੱਜ ਪੌਣੇ ਨੌ।
ਤੇ ਹਾਲੇ ਤੱਕ ਸਰ ਕੁਝ ਸਸਪੈਕਟ ਜਾਂ ਕੁਝ ਕੁਝ ਫਾਈਂਡ ਹੋਇਆ ਫਰਦਰ?
ਨਹੀਂ, ਹਜੇ ਤੱਕ ਸਾਨੂੰ ਸਸਪੈਕਸ਼ਨ ਬਾਰੇ ਕੋਈ ਉਹ ਨਹੀਂ ਆਈ, ਸਸਪੈਕਟ ਜਾਂ ਕੋਈ ਚੀਜ਼ ਇਸ ਤਰ੍ਹਾਂ ਦੀ।
ਸਰ, ਤੁਹਾਡੇ ਵੱਲੋਂ ਵੀ ਕੋਈ ਆਦੇਸ਼ ਜਾਰੀ ਕੀਤੇ ਗਏ ਨੇ ਆਪਣੇ ਜਿੰਨੇ ਵੀ ਆਫਿਸਰਸ ਨੇ ਵੀ ਉਹਨਾਂ ਨੂੰ ਜਿੰਨੇ ਵੀ ਕੰਮ ਕਰਨ ਵਾਲੇ ਨੇ ਵੀ ਉਹ ਧਿਆਨ ਰੱਖਣ, ਜਾਂ ਕੋਈ ਵੀ ਇਸ ਤਰ੍ਹਾਂ ਦਾ ਵਿਅਕਤੀ ਆਉਂਦਾ ਵੀ ਉਹਦਾ ਵੀ ਖਿਆਲ ਰੱਖਣ ਜਾਂ ਜਦੇ ਸੂਚਨਾ ਦੇਣ ਇਸ ਤਰ੍ਹਾਂ?
ਨਹੀਂ, ਅਸੀਂ ਅਸੀਂ ਸੈਂਸਿਟਾਈਜ਼ ਅਸੀਂ ਸੈਂਸਿਟਾਈਜ਼ ਸਭ ਨੂੰ ਅ, ਕਰ ਦਿੱਤਾ ਸੀ, ਬਟ ਇੱਕ ਪੈਨਿਕ ਦਾ ਮਾਹੌਲ ਨਾ ਬਣੇ, ਕਿਉਂਕਿ ਅ, ਹਜੇ ਇਨਫੋਰਮੇਸ਼ਨ ਕਿੱਥੋਂ ਆਈ ਹੈ, ਮੇਲ ਤੇ ਆਈ ਹੈ, ਇਹਦੀ ਆਥੈਂਟਿਸਿਟੀ ਇੱਕ ਕੁਐਸਚਨੇਬਲ ਰਹਿੰਦੀ ਹੈ। ਤਾਂ ਇਸ ਕਰਕੇ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਨਾਲ ਦੀ ਨਾਲ, ਤਾਂ ਕਿ ਉਹਨਾਂ ਵੱਲੋਂ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਜਾਵੇ।
ਸਰ, ਸਾਈਬਰ ਸਾਈਬਰ ਨੇ ਕੋਈ ਟ੍ਰੇਸ
ਕਲੀਅਰ ਹੋ ਗਈ, ਹੁਣ ਕੋਈ ਪ੍ਰੋਬਲਮ ਤਾਂ ਨਹੀਂ ਹੈ ਜਿਹਨੀ ਚੈਕਿੰਗ ਹੋਈ ਹੈ?
ਨਹੀਂ, ਚੈਕਿੰਗ ਜਿਹੜੀ ਹੈਗੀ ਅ, ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਹਜੇ। ਜ- ਅ, ਸਾਨੂੰ ਇਨਫੋਰਮੇਸ਼ਨ ਆ ਜਾਏਗੀ ਜਦੋਂ
ਸਰ, ਮੇਲ ਕੋਈ ਟਰੇਸ ਹੋ ਪਾਈ ਹਾਲੇ ਤੱਕ? ਹੁਣ ਤੱਕ ਕੋਈ ਸਾਈਬਰ ਨੇ ਰਿਸਪੌਂਸ ਦਿੱਤਾ, ਕੋਈ ਟਰੇਸ ਹੋਈ ਹੈ ਮੇਲ?
ਨਹੀਂ, ਸਾਈਬਰ ਹਜੇ ਤਫਤੀਸ਼ ਕਰ ਰਿਹਾ, ਸਾਨੂੰ ਇਨਫੋਰਮੇਸ਼ਨ ਨਹੀਂ ਹੈ।
ਸਰ, ਕੀ ਤੁਹਾਨੂੰ ਕੀ ਲੱਗਦਾ ਇਹ ਹੌਕਸ ਬੰਬ ਥ੍ਰੈਟ ਕਾਲ ਹੈਗੀ ਹੈ, ਇਹ ਕਿਵੇਂ ਹੈਗਾ ਇਹ?
ਦੇਖੋ, ਅ, ਇਹਦੀ ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ ਵੀ whether it is hoax or not, but ਸਾਡੇ ਵੱਲੋਂ ਪ੍ਰੀਕਾਸ਼ਨਰੀ ਮੇਜਰ ਅਸੀਂ ਲੈ ਲਏ।
Thank you sir.
Sir, ਇਹ ਹਾਲ ਦੀ ਫਿਲਹਾਲ ਸਿਕਿਉਰਿਟੀ ਹੋਰ ਵਧਾਈ ਜਾਊਗੀ ਡੀਸੀ ਆਫਿਸ ਦੀ?
ਇਹ ਦੇਖੋ, ਇੱਕ ਵਾਰ ਪੁਲਿਸ ਵੱਲੋਂ ਸਾਨੂੰ ਕਲੀਅਰੈਂਸ ਆ ਜਾਏ, ਚੈਕਿੰਗ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਰਿਪੋਰਟ ਆ ਜਾਏ, then ਉਸ ਤੋਂ ਬਾਅਦ ਹੀ ਕੋਈ ਕਾਲ ਲਿਆ ਜਾ ਸਕਦਾ ਹੈ।
ਸਰ, ਚੈਕਿੰਗ
ਇਕੱਲੇ ਡੀਸੀ ਆਫਿਸ ਦੇ ਵਾਸਤੇ ਹੀ ਸਰ, ਜਾਂ ਕੋਈ ਹੋਰ ਵੀ ਟਿਕਾਣੇ ਜਾਂ ਕੋਈ ਹੋਰ ਜਗ੍ਹਾ ਦਾ ਵੀ ਕੋਈ ਮੈਂਸ਼ਨ ਕੀਤਾ ਗਿਆ ਜੀ?
ਨਹੀਂ, ਹਾਲ ਦੀ ਘੜੀ ਸਿਰਫ ਅ, ਜਿਹੜਾ ਸੈਕਟਰੀਏਟ ਕੰਪਲੈਕਸ ਹੈ, ਡੀਸੀ ਆਫਿਸ।
ਸਰ, ਇਸ ਤਰ੍ਹਾਂ ਦੇ
ਆਰਡੀਐਕਸ ਨਾਲ ਕਿਹਾ ਗਿਆ ਹੈਗਾ ਕਿ ਬੰਬ ਨਾਲ ਕਿਹਾ?
ਨਹੀਂ, ਅ, ਇਹਦੇ ਵਿੱਚ ਆਰਡੀਐਕਸ ਵਰਡ ਮੈਂਸ਼ਨ ਸੀ।
ਸਰ, ਇਹ ਇਹ- ਇਹ ਵੀ ਇਹ ਹਦਾਇਤ ਦਿੱਤੀ ਗਈ ਕਿ ਜਿਹੜੀ ਚੈਕਿੰਗ ਆ ਉਹ ਧਿਆਨ ਨਾਲ ਕੀਤੀ ਜਾਵੇ ਤਾਂ ਕਿ ਪੈਨਿਕ ਨਾ ਹੋਵੇ।
ਹਾਂਜੀ, ਬਿਲਕੁਲ ਬਿਲਕੁਲ, ਧਿਆਨ ਨਾਲ ਹੀ ਕਰਾਂਗੇ ਜੀ ਚੈਕਿੰਗ।
ਇਲੈਕਸ਼ਨ ਨੂੰ ਲੈ ਕੇ ਵੀ ਕੁਝ ਜਿਹੜਾ ਮਾਹੌਲ ਬਣਿਆ ਹੋਇਆ, ਉਸ ਨੂੰ ਲੈ ਕੇ ਵੀ ਕੁਝ?
ਨਹੀਂ, ਇਹਦੇ ਇਹਨੂੰ ਫਾਰ ਸਟ੍ਰੈਚ ਹੋ ਜਾਏਗਾ ਜੀ ਲਿੰਕ ਕਰਨਾ।
ਸੂਚਨਾ ਮਿਲਣ ਤੋਂ ਬਾਅਦ ਤੁਰੰਤ ਅ, ਆਪਣੇ ਕੰਪਲੈਕਸ ਨੂੰ ਖਾਲੀ ਕਰਾਇਆ ਗਿਆ ਸੀ?
ਨਹੀਂ, ਖਾਲੀ ਅ, ਤੁਰੰਤ ਪੁਲਿਸ ਨੂੰ ਭੇਜ ਦਿੱਤਾ ਗਿਆ ਸੀ, ਕਿਉਂਕਿ ਇਹ ਸਵੇਰੇ ਦੀ ਗੱਲ ਹੈ ਔਰ ਜੋ ਪੁਲਿਸ ਵੱਲੋਂ ਡਾਇਰੈਕਸ਼ਨ ਆ ਰਹੀਆਂ, ਅਸੀਂ ਉਸ ਨੂੰ ਕੰਪਲਾਈ ਕਰ ਰਹੇ ਹਾਂ।
ਠੀਕ ਹੈ sir, thank you.